ਥੱਲੇ ਨਾ ਦੇ ਦੀਂ ਭਰਾਵਾ। ਬਰਾੜ ਸਾਹਿਬ, ਕਿਵੇਂ ਲੱਗ ਰਿਹਾ? ਜੀ ਕਰਦਾ ਜਾਣ ਨੂੰ ਕਿ ਨਹੀਂ ਕਰਦਾ ਯਾਰ? ਰਿਸ਼ਤਾ ਕਰਾਵਾਂ ਤੈਨੂੰ ਸੋਹਣੀਏ ਨੀ, ਮੁੰਡਾ ਲਾਈਨਮੈਨ ਲੱਗਿਆ। ਲਾਈਨਮੈਨ ਪਹੁੰਚ ਚੁੱਕੇ ਨੇ।
20 ਕੁ ਮਿੰਟਾਂ ਤੱਕ ਆ ਜਾਣਗੇ ਘਰੇ।
ਲੁੱਕ ਤੇਰੀ ਜਮਾਂ ਉਹੀ ਲੱਗਦੀ ਯਾਰ, ਪੈਂਟ ਵੀ ਉਵੇਂ ਖੁੱਲ੍ਹੀ ਐ। ਪੁਰਾਣੇ ਜ਼ਮਾਨੇ ਦੇ ਬਜ਼ੁਰਗ ਨਹੀਂ ਹੁੰਦੇ ਸੀ ਪਹਿਲਾਂ, ਮੂਵੀਆਂ 'ਚ ਵੇਖਦੇ ਹੁੰਦੇ ਆਪਾਂ ਵਿਆਹ ਵਾਲੀਆਂ 'ਚ। ਬਰਾੜ ਸਾਹਿਬ ਵੱਲੋਂ ਗੁੜ ਵਾਲੀ ਚਾਹ ਪਿਆਈ ਜਾ ਰਹੀ ਸਾਨੂੰ। ਵਾਹ ਵੀ ਵਾਹ। ਅੱਜ ਭੀਟੀ ਵਾਲੇ ਜਾਣ ਦਾ ਕਾਰਨ ਇਹੀ ਹੈ ਵੀ ਮੇਰਾ ਬ੍ਰਦਰ, ਮਾਮੇ ਦਾ ਮੁੰਡਾ ਰਵਿੰਦਰ ਸਿੰਘ ਬਰਾੜ ਸਾਹਿਬ ਅੱਜ ਜਾ ਰਹੇ ਨੇ ਵਾਪਸ canada ਨੂੰ। ਸਰ, ਕੈਸੇ ਹੋ?
ਅੱਲਾ ਬੋਰ ਚੱਕ ਲੋ।
ਹੈਂ?
ਛੋੜੋ ਰੇ।
ਵਾਹ ਵੀ ਵਾਹ, ਵੈਰੀ ਗੁੱਡ। ਆਹ ਨਹਿਰ ਆ ਗਈ ਜੀ, ਇਹ ਨਹਿਰ ਵੀ ਸਿੱਧੀ ਮੇਰੇ ਨਾਨਕਿਆਂ ਨੂੰ ਜਾਂਦੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਅੱਜ ਜੀ ਮੈਂ ਤੇ ਸੁਖਪ੍ਰੀਤ ਸਿੰਘ ਮਾਨ ਜਾ ਰਹੇ ਹਾਂ ਜੀ ਮੇਰੇ ਨਾਨਕੇ ਪਿੰਡ, ਪਿੰਡ ਭੀਟੀ ਵਾਲਾ। ਤੇ ਤੁਸੀਂ ਪਿੰਡ ਵਾਲੀ video ਨੂੰ ਬੜਾ ਪਿਆਰ ਦਿੱਤਾ ਤੇ ਜਲਦੀ ਆਪਾਂ ਹੋਰ ਪਿੰਡ ਦੀ video ਵੀ ਲੈ ਕੇ ਆ ਰਹੇ ਹਾਂ। ਤੇ ਅੱਜ ਭੀਟੀ ਵਾਲੇ ਜਾਣ ਦਾ ਕਾਰਨ ਇਹੀ ਹੈ ਵੀ ਮੇਰਾ ਬ੍ਰਦਰ, ਮਾਮੇ ਦਾ ਮੁੰਡਾ ਰਵਿੰਦਰ ਸਿੰਘ ਬਰਾੜ ਸਾਹਿਬ ਅੱਜ ਜਾ ਰਹੇ ਨੇ ਵਾਪਸ canada ਨੂੰ। ਤੇ ਮੇਰਾ ਯਾਰ ਮਨਪ੍ਰੀਤ ਵੀ ਜਾ ਵੜਿਆ canada ਕੱਲ੍ਹ। ਅੱਜ ਜਾਣਾ ਬਰਾੜ ਸਾਹਿਬ ਨੇ। ਤੇ ਕੱਲ੍ਹ ਤਾਂ ਮੇਰੇ ਤੋਂ ਆਇਆ ਨਹੀਂ ਗਿਆ ਕਿਉਂਕਿ ਰੁਝੇਵੇਂ ਬਹੁਤ ਜ਼ਿਆਦਾ ਨੇ, ਪਿੰਡ ਦੋ ਮੰਦਭਾਗੀ ਘਟਨਾਵਾਂ ਹੋਈਆਂ, ਜਿਹਦੇ ਕਰਕੇ ਅੱਜ ਵੀ ਅਸੀਂ ਉੱਧਰ ਹੀ ਬਿਜ਼ੀ ਸੀਗੇ। ਤੇ ਫਿਲਹਾਲ ਹੁਣ ਮੈਂ ਜਾ ਰਿਹਾ ਜੀ ਆਪਣੇ ਭਰਾ ਨੂੰ ਵਿਦਾ ਕਰਨ। ਵਾਹ ਵੀ ਵਾਹ, ਵੈਰੀ ਗੁੱਡ, ਵੈਰੀ ਗੁੱਡ। ਤੇ ਬਰਾੜ ਸਾਹਿਬ ਨੂੰ ਬਸ ਸੀ ਆਫ ਕਰਿਆ ਕੇ ਉਸ ਤੋਂ ਬਾਅਦ ਫਿਰ ਹੋਰ ਕੰਮ ਕਾਰ ਕਰਾਂਗੇ ਪਿੰਡ ਆ ਕੇ। ਤੇ ਹੁਣ ਵੀ ਮੈਂ ਮਾੜਾ ਜਿਹਾ ਟਾਈਮ ਚੋਂ ਟਾਈਮ ਕੱਢ ਕੇ ਆਇਆ ਤੇ ਭਰਾ ਨੂੰ ਮਿਲਣਾ ਚਾਹੀਦਾ ਹੈ। ਤੇ ਇਸ ਤੋਂ ਬਾਅਦ ਵੇਖੋ ਭਰਾ ਅਗਲੇ ਸਾਲ ਆਉਂਦਾ ਕਿ 2 ਸਾਲਾਂ ਬਾਅਦ ਆਉਂਦਾ, ਆਊਗਾ ਜ਼ਰੂਰ। ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਜੀ ਸਹਿਣੇ ਖੇੜੇ ਪਿੰਡ ਵਿੱਚ ਦੀ ਭੀਟੀ ਵਾਲੇ, ਤੇ ਆਪਾਂ ਜਲਦੀ ਸਹਿਣੇ ਖੇੜੇ ਪਿੰਡ ਦੀ video ਬਣਾ ਰਹੇ ਹਾਂ। ਤੇ ਬਾਕੀ ਬਾਈ ਪ੍ਰੀਤ ਵਰਗਿਆਂ ਤੋਂ, ਬਾਈ ਖੁਸ਼ਵੀਰ ਵਰਗਿਆਂ ਤੋਂ, ਬਾਈ ਟੋਨੀ ਮਾਨ ਵਰਗਿਆਂ ਤੋਂ ਨੌਲੇਜ ਲਵਾਂਗੇ ਸਾਰੀ, ਮਨਦੀਪ ਵਰਗਿਆਂ ਤੋਂ, ਤੇ ਪਿੰਡ ਦੀ ਸਾਰੀ। ਉਸ ਤੋਂ ਬਾਅਦ ਆਪਾਂ ਜਿਹੜੀ ਪਿੰਡ ਦੀ video ਤੁਹਾਡੇ ਰੂਬਰੂ ਕਰਾਂਗੇ ਸਹਿਣਾ ਖੇੜਾ ਪਿੰਡ ਦੀ। ਹੋ ਸਕਦਾ ਇੱਕ ਦੋ ਦਿਨਾਂ 'ਚ ਹੀ ਆ ਜੇ, ਬਾਕੀ ਵਿਹਲੇ ਹੋਣ ਤੇ ਹੈ। ਤੇ ਆਜੋ ਕਰਾਂ ਚੱਲਦੇ ਆਂ ਪਿੰਡ ਨਾਨਕੇ, ਤੇ ਨਾਨਕੇ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆਂ। ਖੂਬਸੂਰਤ ਰਸਤਿਆਂ ਦਾ ਤੁਸੀਂ ਆਨੰਦ ਮਾਣੋ, ਸਰੋਂ ਸਰੋਂ ਦੇਖੋ, ਕਿਆ ਨਜ਼ਾਰੇਦਾਰ ਹੈ।
ਆਹ ਨਹਿਰ ਆ ਗਈ ਜੀ, ਇਹ ਨਹਿਰ ਵੀ ਸਿੱਧੀ ਮੇਰੇ ਨਾਨਕਿਆਂ ਨੂੰ ਜਾਂਦੀ ਹੈ। ਤੇ ਦੱਸਦੇ ਆ ਵੀ ਛੋਟੇ ਹੁੰਦੇ ਮੇਰੇ ਚਾਚੇ ਵਰਗੇ ਜਿਹੜੇ, ਕਿਉਂਕਿ ਮੇਰੇ ਚਾਚੇ ਵਰਗਿਆਂ ਦੇ ਵੀ ਨਾਨਕੇ ਭੀਟੀ ਵਾਲੇ ਆ, ਮੇਰੇ ਵੀ ਨਾਨਕੇ ਭੀਟੀ ਵਾਲੇ ਆ, ਉਹ ਸਾਈਕਲ ਤੇ ਆਉਂਦੇ ਸੀ ਨਹਿਰੇ ਨਹਿਰ। ਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ, ਰਸਤੇ ਹੀ ਆਪਦੇ ਆਪ ਹੀ ਬਣ ਜਾਂਦੇ ਹੁੰਦੇ ਸੀ ਤੇ ਬਣਾਉਣੇ ਪੈਂਦੇ ਹੁੰਦੇ ਸੀ। ਫਿਲਹਾਲ ਹੁਣ ਤਾਂ ਤੁਹਾਨੂੰ ਪਤਾ ਡਿਵੈਲਪਮੈਂਟ ਹੋਈ ਹੈ, ਸੜਕਾਂ ਛੁੜਕਾਂ ਬਣ ਗਈਆਂ, ਹੁਣ ਤਾਂ ਖੇਤਾਂ ਨੂੰ ਵੀ ਰਾਹ ਜਾਂਦੇ ਆ, ਸੜਕਾਂ ਜਾਂਦੀਆਂ ਪੱਕੀਆਂ। ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਅਸੀਂ ਪਿੰਡ ਭੀਟੀ ਵਾਲਾ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ video ਬਣਾਉਣੀ ਆਪਾਂ, ਤਾਂ ਉਹਨਾਂ ਵਿੱਚੋਂ ਭੀਟੀ ਵਾਲਾ ਪਿੰਡ ਵੀ ਇੱਕ ਹੈਗਾ, ਕਿਉਂਕਿ ਇਸ ਪਿੰਡ ਬਾਰੇ ਮੈਂ ਬਹੁਤ ਜਾਣਦਾ, ਇੱਥੇ ਮੈਂ ਪੜ੍ਹਿਆ, ਮੇਰੇ ਨਾਨਕੇ ਹੈ। ਤੇ ਆਪਾਂ ਭੀਟੀ ਵਾਲੇ ਦੀ video ਬਣਾਵਾਂਗੇ। ਇਹ video ਥੋੜ੍ਹੀ ਲੰਬੀ ਜਾਊਗੀ ਕਿਉਂਕਿ ਐ ਪਿੰਡ ਦੀ ਫਿਰਨੀ ਬਹੁਤ ਵੱਡੀ ਹੈ ਤੇ ਢਾਣੀਆਂ ਢੂਣੀਆਂ ਵੀ ਅੱਡ ਪਾਸੇ ਆ, ਤਾਂ ਕਰਕੇ ਫਿਰ ਆਪਾਂ ਸਾਰੀ video ਬਣਾਵਾਂਗੇ ਚੰਗੀ ਤਰ੍ਹਾਂ, ਸਾਰਾ ਪਿੰਡ ਬਾਰੇ ਪਤਾ ਕਰਕੇ ਇਕੱਲੀ ਇਕੱਲੀ ਚੀਜ਼ ਦਾ ਆਪਾਂ ਜ਼ਿਕਰ ਕਰਾਂਗੇ ਇਹਦੇ 'ਚ। ਬਹੁਤ ਵਧੀਆ video ਬਣੂਗੀ ਜਿੰਨੇ ਵੀ ਕਹਿ ਦਈਏ। ਵਾਹ ਵੀ ਵਾਹ। ਤੇ ਬਸ ਬਰਾੜ ਸਾਹਿਬ ਨਾਲ ਮੇਰੀ ਗੱਲਬਾਤ ਹੋ ਗਈ, ਉਹ ਘਰੇ ਨੇ। ਕੋਈ ਹੋਰ ਘੰਟੇ ਡੇਢ ਘੰਟੇ ਦੀ ਬਰਾੜ ਸਾਹਿਬ ਨੇ ਜਿਹੜਾ delhi ਨੂੰ ਕੂਚ ਕਰ ਦੇਣਾ। ਤੇ ਫਿਲਹਾਲ ਜਾ ਕੇ ਤੁਹਾਡੇ ਰੂਬਰੂ ਹੁੰਨੇ ਆ। ਜੀ ਬਰਾੜ ਸਾਹਿਬ ਕੋਲ ਪਹੁੰਚ ਚੁੱਕੇ ਆ। ਬਰਾੜ ਸਾਹਿਬ ਵੱਲੋਂ ਗੁੜ ਵਾਲੀ ਚਾਹ ਪਿਆਈ ਜਾ ਰਹੀ ਸਾਨੂੰ। ਵਾਹ ਵੀ ਵਾਹ। ਹੁਣ ਜਾਂਦੇ ਹਾਂ ਦੂਜੇ ਬਰਾੜ ਕੋਲੇ। ਤੇ ਰਸ਼ਮਿੰਦਰ ਸਿੰਘ ਜੀ ਗੱਲ ਕਰ ਰਹੇ ਨੇ ਫੋਨ ਤੇ, ਬਿਜ਼ੀ ਨੇ।
ਠੀਕ ਹੈ ਜੀ, ਘਰੇ ਆ ਜਾਓ ਫਿਰ।
ਚਾਹ ਦਾ ਲੁਤਫ ਲੈਂਦੇ ਹੋਏ। ਕੀ ਆਦੇ?
20 ਕੁ ਮਿੰਟਾਂ ਤੱਕ ਆ ਜਾਣਗੇ ਘਰੇ।
ਬਸ ਠੀਕ ਆ, ਓਨਾ ਟਾਈਮ ਤਾਂ ਲੱਗ ਹੀ ਜਾਊਗਾ ਇਹਨੂੰ।
20 ਕੁ ਮਿੰਟ ਘਰੇ ਆ ਜਾਣਗੇ।
ਲਓ ਜੀ, ਵਿਦਾਈ ਦੀ ਤਿਆਰੀ ਹੋ ਰਹੀ ਹੈ। ਵਾਹ ਵੀ ਵਾਹ, ਰੰਧਾਵਾ ਸਾਹਿਬ ਕੀ ਹਾਲ ਜੀ?
ਵਧੀਆ, ਇੱਟਾਂ ਤੇ ਬਾਹਰ ਕੇ ਬੰਦੇ ਉਧਰ ਗੱਡੀ
ਰੁਪਿੰਦਰ ਬਹੁਤ ਤੇਜ਼ ਆ ਰਿਹਾ, ਥੱਲੇ ਨਾ ਦੇ ਦੀਂ ਭਰਾਵਾ। ਵਾਹ ਵੀ ਵਾਹ, ਰੰਧਾਵਾ ਸਾਹਿਬ ਕੀ ਹਾਲ ਹੈ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਹੋਰ ਆਕਾਸ਼ਦੀਪ, ਬਰਾੜ ਸਾਹਿਬ ਕੀ ਹਾਲ ਹੈ?
ਵਧੀਆ ਜੀ ਵਧੀਆ।
ਜਾ ਰਹੇ ਹੋ?
ਹੋਰ।
ਉਹ ਹੋਰ ਮੋੜਾ?
ਵਧੀਆ।
ਪੱਗ ਜੀ ਤੇਰੀ ਮੈਨੂੰ ਲੱਗਦਾ ਢਿੱਲੀ ਹੋਈ ਪਈ ਹੈ, ਸਹੀ ਬੰਨ੍ਹ ਨੂੰ ਪਿੱਛੇ ਨੂੰ ਗਈ ਪਈ ਵਾ, ਅੱਗੇ ਨੂੰ ਕਰ ਲਾ।
ਉਹ
ਉਹ ਬੱਲੇ।
ਮੈਂ ਮਾਰਦਾ ਕਿੱਕ।
ਹੈਲੋ ਸਰ, ਕੈਸੇ ਹੋ?
ਅੱਲਾ ਬੋਰ ਚੱਕ ਲੋ।
ਹੈਂ?
ਛੋੜੋ ਰੇ।
ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਕਿਹੜੇ ਸ਼ਬਦ?
ਦੇਖਣ ਵਾਲਿਆਂ ਨੂੰ।
ਹੋਰ ਬਰਾੜ ਸਾਹਿਬ, ਤਿਆਰੀ ਹੈ? ਪੂਰੀ ਤਿਆਰੀ ਹੈ।
ਤਿਆਰੀ ਪੂਰੀ।
ਜਾਏ ਗੁਰੂ ਘਰ, ਟੇਕਿਆ ਮੱਥਾ?
ਹੋਰ।
ਦੱਸ ਫਿਰ। ਤੇ ਬਰਾੜ ਸਾਹਿਬ, ਕਿਵੇਂ ਲੱਗ ਰਿਹਾ? ਜੀ ਕਰਦਾ ਜਾਣ ਨੂੰ ਕਿ ਨਹੀਂ ਕਰਦਾ ਯਾਰ?
ਠੀਕ ਹੈ, ਦੋਵੇਂ ਪਾਸੇ ਹੀ ਹੈ।
ਦੋਨੇ ਪਾਸੇ ਹੀ ਹੈ, ਜਾਣਾ ਤਾਂ ਪਊਗਾ ਜੀ। ਪਰਮਾਤਮਾ ਮਿਹਰ ਕਰੇ ਯਾਰ, ਜਲਦੀ ਫਿਰ ਮੁੜਿਆ ਮੈਂ ਤੂੰ।
ਬਸ ਹੁਣ ਤਾਂ ਜਲਦੀ ਆ।
ਹਾਂ, ਹੁਣ ਤਾਂ ਛੇਤੀ ਆ ਜਾਊ, ਕਿਉਂਕਿ ਪੱਕੇ ਛੱਕੇ ਹੋ ਗਏ ਆ ਰੱਬ ਦੀ ਕਿਰਪਾ ਨਾਲ। ਹੋਰ ਪਤਾ ਕਹਾਣੀ ਕੀ ਬਰਾੜ ਸਾਹਿਬ, ਇਹਨੂੰ ਵੇਖ ਕੇ ਐਂ ਲੱਗਦਾ ਪੁਰਾਣੇ ਜ਼ਮਾਨੇ ਤਾਂ ਨਹੀਂ ਹੁੰਦੇ ਜਿਵੇਂ ਆਪਣੇ ਹੁੰਦੇ ਸੀ ਬਜ਼ੁਰਗ, ਲੁੱਕ ਤੇਰੀ ਜਮਾਂ ਉਹੀ ਲੱਗਦੀ ਯਾਰ। ਪੈਂਟ ਵੀ ਉਵੇਂ ਖੁੱਲੀ ਐ। ਪੁਰਾਣੇ ਜ਼ਮਾਨੇ ਦੇ ਬਜ਼ੁਰਗ ਨਹੀਂ ਹੁੰਦੇ ਸੀ ਪਹਿਲਾਂ ਮੂਵੀਆਂ 'ਚ ਵੇਖਦੇ ਹੁੰਦੇ ਆਪਾਂ ਵਿਆਹ ਵਾਲੀਆਂ 'ਚ, ਉਵੇਂ ਲੱਗ ਰਿਹਾ।
ਮਾੜਾ ਜਿਹਾ ਨੱਚ ਕੇ ਵਿਖਾ ਦੇ।
ਹਾਂ, ਬੜਾ ਪਾ ਦੇ, ਲੁੱਡੀ ਪਾ ਦੇ ਉਵੇਂ।
ਮਾੜਾ ਇੱਕ ਲੁੱਡੀ ਪਾ ਦੇ ਐਂ ਕਰਕੇ।
ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਤਕੜੇ ਪਹੁੰਚ ਗਏ?
ਹੋਰ ਠੀਕ ਹੈ।
ਹਾਂ, ਆ ਗਏ। ਰਿਸ਼ਤਾ ਕਰਾਵਾਂ ਤੈਨੂੰ ਸੋਹਣੀਆਂ ਨਹੀਂ, ਮੁੰਡਾ ਲਾਈਨਮੈਨ ਲੱਗਿਆ। ਲਾਈਨਮੈਨ ਪਹੁੰਚ ਚੁੱਕੇ ਨੇ। ਬਰਾੜ ਸਾਹਿਬ ਨੂੰ ਐਸਟੀਮੇਟ ਲਵਾ ਕੇ ਦੇ ਰਹੇ ਹਾਂ, ਕੋਈ ਵੱਡਾ ਪ੍ਰੋਜੈਕਟ ਲਾਂਚ ਕਰ ਰਹੇ ਨੇ ਬਰਾੜ ਸਾਹਿਬ ਜਲਦੀ। ਬਰਾੜ ਸਾਹਿਬ ਨੂੰ ਆਪਾਂ ਕਰਤਾ ਡ੍ਰੌਪ ਤੇ ਹੁਣ ਜਾ ਰਹੇ ਹਾਂ ਜੀ ਪਿੰਡਾਂ ਨੂੰ ਵਾਪਸ, ਜਾ ਕੇ ਵੀ ਕਰਦੇ ਹਾਂ ਕੰਮਕਾਰ। ਅਲਵਿਦਾ ਪਿੰਡ ਪੀਟੀ ਵਾਲਾ, ਫਿਰ ਕਿਸੇ ਦਿਨ ਮਿਲਦੇ ਆਂ। ਪਰਮਾਤਮਾ ਮਿਹਰ ਕਰੇ। ਗੁਰੂ ਘਰ ਆ ਗਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ। ਵਾਹਿਗੁਰੂ। ਹਾਂਜੀ, ਪਿੰਡ ਪਹੁੰਚ ਗਏ ਸੀ ਤੇ ਮੌਸਮ ਖਰਾਬ ਹੋ ਗਿਆ ਅੱਜ, ਬੱਦਲਬਾਈ ਬਣੀ ਪਈ ਹੈ। ਦੱਸੀ ਜਾਂਦੇ ਆ ਵੀ ਕੱਲ੍ਹ ਨੂੰ ਤੇ ਪਰਸੋਂ ਮੀਂਹ ਹੈ ਤੇ ਠੰਡ ਵੀ ਹੋ ਗਈ ਹੈ। ਹੁਣ ਤਾਂ ਇਹ ਹਿਸਾਬ ਕਿਤਾਬ ਹੈ ਵੀ 2 ਦਿਨ ਠੰਡ ਹੋ ਜਾਂਦੀ ਹੈ, ਫਿਰ 3 ਦਿਨ ਗਰਮੀ ਹੋ ਜਾਂਦੀ ਹੈ, ਐਂ ਚੱਲੀ ਜਾਂਦਾ ਕੰਮ। ਬਾਕੀ ਵੇਖੋ ਤੁਸੀਂ, ਕਣਕਾਂ ਲਹਿਰਾ ਰਹੀਆਂ ਤੇ ਵੇਖੋ ਅੱਜ ਧੁੱਪ ਨਿਕਲਦੀ ਹੈ ਕਿ ਨਹੀਂ ਨਿਕਲਦੀ। ਬਾਕੀ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ, ਬਹੁਤ ਸਮਾਂ ਲੱਗਦਾ ਵੀਡੀਓ ਤੇ, ਤੇ ਤਾਂ ਕਰਕੇ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਜਿਵੇਂ ਤੁਹਾਨੂੰ ਵੀਡੀਓ ਲੱਗਦੀ ਹੈ, ਚੰਗੀ ਲੱਗਦੀ ਹੈ ਚੰਗਾ ਕਰਤਾ, ਮਾੜੀ ਲੱਗਦੀ ਮਾੜਾ ਕਰਤਾ। ਜਿੱਥੇ ਕਿਤੇ ਗਲਤੀ ਲੱਗਦੀ ਹੈ ਉੱਥੇ ਆਪਾਂ ਗਲਤੀ ਸੁਧਾਰਨ ਦੀ ਕੋਸ਼ਿਸ਼ ਵੀ ਕਰਾਂਗੇ, ਤੇ ਤੁਸੀਂ ਦੱਸੋਗੇ ਤਾਂ ਫੇਰ ਹੀ ਹੈ ਨਾ। ਤੇ ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। Bye bye, tata.